ਮੈਂ ਫੈਨ ਭਗਤ ਸਿੰਘ ਦਾ, ਜਿਹੜਾ ਨਹੀਂ ਸੀ ਗੁਲਾਮੀ ਕਰਦਾ, ਰੱਸਾ ਚੁੰਮ ਕੇ ਫਾਂਸੀ ਦਾ, ਹਿੱਕ ਤਾਣ ਕੇ ਸੂਲੀ ਚੜਦਾ, ਮੁੜ ਕੇ ਆ ਜਾ ਵੀੜਿਆ ਵੇ, ਅਰਦਾਸ ਗਿਣਤ ਕਰਦਾ। ਮੈਂ ਫੈਨ ਭਗਤ ਸਿੰਘ ਦਾ, ਜਿਹੜਾ ਨਹੀਂ ਸੀ ਗੁਲਾਮੀ ਕਰਦਾ। ਮੈਂ ਫੈਨ ਭਗਤ ਸਿੰਘ ਦਾ, ਜਿਹੜਾ ਨਹੀਂ ਸੀ ਗੁਲਾਮੀ ਕਰਦਾ।
ਉਹ ਭਲਵਾਨਾਂ ਦਾ ਪਰਿਵਾਰ ਹੈ, ਉਸ ਪਰਿਵਾਰ ਦੇ ਵਿੱਚ ਇੱਕ ਸਿੰਗਰ ਨੇ ਜਨਮ ਲਿਆ ਹੈ, ਪਰ ਪਰਿਵਾਰ ਚਾਹੁੰਦਾ ਹੈ ਕਿ ਨਾਲ ਦੀ ਨਾਲ ਇਹ ਭਲਵਾਨੀ ਵੀ ਕਰੇ, ਕਬੱਡੀ ਵੀ ਖੇਡੇ, ਆਪਣਾ ਜ਼ੋਰ ਵੀ ਦਿਖਾਏ। ਔਰ ਨਾਲ ਦੀ ਨਾਲ ਉਹਨਾਂ ਨੇ ਇਸ ਬੱਚੇ ਦਾ ਜੋ ਸ਼ੌਂਕ ਹੈ, ਉਸ ਨੂੰ ਸਪੋਰਟ ਕਰਨ ਦੀ ਸੋਚੀ ਹੈ। ਪੂਰਾ ਪਰਿਵਾਰ ਇੱਕ ਸਾਥ ਹੈ। ਔਰ ਵੱਡੀ ਗੱਲ ਹੈ ਕਿ ਕਿਸਮੇ ਕਿਤਨਾ ਹੈ ਦਮ, ਉਹ ਰਿਐਲਿਟੀ ਸ਼ੋਅ ਦੇ ਵਿੱਚ ਇਸ ਨੌਂ ਸਾਲਾਂ ਬੱਚੇ ਨੇ ਮੱਲਾਂ ਮਾਰੀਆਂ ਹਨ। ਉਹ ਕੰਪੀਟੀਸ਼ਨ ਜਿੱਤ ਕੇ ਪਰਿਵਾਰ 'ਚ ਪਹੁੰਚਿਆ ਹੈ। ਪਰਿਵਾਰ 'ਚ ਖੁਸ਼ੀਆਂ ਦਾ ਮਾਹੌਲ ਹੈ। ਬੱਚੇ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਕਿੰਨਵੀਂ ਕਲਾਸ ਸਟੱਡੀ ਕਰਦੇ ਹੋ, ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਮੇਰਾ ਨਾਮ ਹਰਗੁਨਤਾਜ ਸਿੰਘ ਹੈ, ਮੈਂ ਚੌਥੀ ਕਲਾਸ ਵਿੱਚ ਪੜ੍ਹਦਾ ਹਾਂ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
Little Champs International School Sports Academy.
ਤੁਹਾਡੇ ਪਰਿਵਾਰ 'ਚ ਭਲਵਾਨੀ ਦਾ ਸਾਰਿਆਂ ਨੂੰ ਸ਼ੌਂਕ ਸੀ, ਕਬੱਡੀ ਖੇਡਦੇ ਸੀ ਤੁਸੀਂ, ਇੱਕ ਸੰਗੀਤ ਦਾ ਸ਼ੌਂਕ ਤੁਹਾਨੂੰ ਪਿਆ ਹੈ। ਇਹ ਕਿੱਦਾਂ ਤੁਹਾਨੂੰ ਸ਼ੌਂਕ ਪਿਆ?
ਮੈਂ ਜਦੋਂ ਪਾਪਾ ਨਾਲ ਇਹ ਕਿਸਾਨੀ ਸੰਘਰਸ਼ ਵੇ- ਵੇਲੇ ਦਿੱਲੀ ਗਿਆ ਸੀ, ਉਦੋਂ ਮੈਂ ਇਹ ਸਟੇਜ 'ਤੇ ਜਿਹੜੇ ਗਾਣੇ ਮੈਂ ਉਹਨਾਂ ਨੂੰ ਸੁਣ ਕੇ ਬਾਅਦ ਜਦੋਂ ਮੈਂ ਘਰ ਆਇਆ ਸੀ, ਉਦੋਂ ਮੈਂ ਸਾਰਿਆਂ ਨੂੰ ਕਿਹਾ ਮੈਂ ਸਿੰਗਰ ਬਣਨਾ।
ਪਰਿਵਾਰ ਹਰ ਵੇਲੇ ਬੱਚਿਆਂ ਨੂੰ ਅੱਜ ਕੱਲ੍ਹ ਕਹਿੰਦਾ, ਕੰਪੀਟੀਸ਼ਨ ਬੜਾ, ਕਿ ਤੁਸੀਂ ਪੜ੍ਹੋ, ਇੰਨੇ ਪਰਸੈਂਟ ਨੰਬਰ ਲੈ ਕੇ ਆਓ। ਤੁਸੀਂ ਪੜ੍ਹਦੇ ਵੀ ਹੋ, ਨਾਲ ਨਾਲ ਤੁਸੀਂ ਸਿੰਗਿੰਗ ਵੀ ਕਰਨੀ ਹੈ, ਫਿਰ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ ਦੋਨਾਂ ਨੂੰ?
ਮੈਂ ਸਟੱਡੀ ਟਾਈਮ ਸਟੱਡੀ ਕਰਦਾ ਵਾਂ ਅਤੇ ਮਿਊਜ਼ਿਕ ਕਲਾਸ ਮੈਂ ਟੂ ਆਵਰਸ ਲਗਾਉਂਦਾ ਵਾਂ।
ਜਦੋਂ ਤੁਸੀਂ ਆ ਕੇ ਪਾਪਾ ਨੂੰ ਦੱਸਿਆ ਪਹਿਲੀ ਵਾਰੀ ਕਿ ਮੈਂ ਗਾਣਾ ਵਾ, ਪਾਪਾ ਦਾ ਕੀ ਰਿਸਪੌਂਸ ਸੀ, ਪਰਿਵਾਰ ਦਾ ਕੀ ਰਿਸਪੌਂਸ ਸੀ? ਔਰ ਹੁਣ ਤੁਹਾਡੇ ਮਿਊਜ਼ਿਕ ਟੀਚਰ ਤੁਹਾਨੂੰ ਬਕਾਇਦਾ ਟ੍ਰੇਨਿੰਗ ਦਿੰਦੇ ਆ, ਕੀ ਕਹਿਣਾ ਚਾਹੋਗੇ?
ਇਹ ਪਾਪਾ ਕਹਿੰਦੇ ਸੀ ਮੈਂ ਮਿਊਜ਼ਿਕ ਟੀਚਰ ਲਗਾ ਲਗਾ ਦਿੰਦਾ।
ਇੱਕ ਗੀਤ ਸਾਡੇ ਦਰਸ਼ਕਾਂ ਨੂੰ ਸੁਣਾਓ। ਤੁਸੀਂ ਬੜਾ ਪਿਆਰਾ ਇੱਕ Song ਗਾਇਆ, ਮੈਂ ਫੈਨ ਭਗਤ ਸਿੰਘ ਦਾ। ਮੈਂ ਚਾਹੁੰਦਾ ਕਿ ਤੁਹਾਡੀ ਆਵਾਜ਼ 'ਚ ਦਰਸ਼ਕ ਉਹ ਗੀਤ ਦੁਬਾਰਾ ਸੁਣਨ।
ਮੈਂ ਫੈਨ ਭਗਤ ਸਿੰਘ ਦਾ, ਜਿਹੜਾ ਨਹੀਂ ਸੀ ਗੁਲਾਮੀ ਕਰਦਾ, ਰੱਸਾ ਚੁੰਮ ਕੇ ਫਾਂਸੀ ਦਾ, ਹਿੱਕ ਤਾਣ ਕੇ ਸੂਲੀ ਚੜਦਾ, ਮੁੜ ਕੇ ਆ ਜਾ ਵੀੜਿਆ ਵੇ, ਅਰਦਾਸ ਗਿਣਤ ਕਰਦਾ। ਮੈਂ ਫੈਨ ਭਗਤ ਸਿੰਘ ਦਾ, ਜਿਹੜਾ ਨਹੀਂ ਸੀ ਗੁਲਾਮੀ ਕਰਦਾ। ਮੈਂ ਫੈਨ ਭਗਤ ਸਿੰਘ ਦਾ, ਜਿਹੜਾ ਨਹੀਂ ਸੀ ਗੁਲਾਮੀ ਕਰਦਾ।
ਪੁੱਤਰ, ਲਾਈਫ 'ਚ ਕੀ ਬਣਨਾ ਚਾਹੁੰਦੇ ਹੋ? ਕੀ ਸੁਪਨੇ ਆ ਤੁਹਾਡੇ, ਜਿਸ ਸੁਪਨਿਆਂ ਤੋਂ ਅਚੀਵ ਕਰਨਾ ਚਾਹੁੰਦੇ ਹੋ? ਕੀ ਬਣਨਾ ਚਾਹੁੰਦੇ ਹੋ ਲਾਈਫ 'ਚ?
ਸਿੰਗਰ ਤੇ ਕਬੱਡੀ ਪਲੇਅਰ।
ਕਬੱਡੀ ਪਲੇਅਰ ਨਾਲ ਸਿੰਗਰ, ਤਾਂ ਦੋਨਾਂ ਫੀ- ਫੀਲਡਾਂ 'ਚ ਜਾਣਾ ਚਾਹੁੰਦੇ ਹੋ?
ਹਾਂਜੀ।
ਕਿੰਨਾ ਚਿਰ ਰਿਆਜ਼ ਕਰਾਉਂਦੇ ਆ ਤੁਹਾਡੇ ਮਿਊਜ਼ਿਕ ਟੀਚਰ? ਕੀ ਕੁਛ ਦੱਸਦੇ ਆ ਤੁਹਾਨੂੰ?
ਮੈਨੂੰ ਇਹ ਸਿੰਗਿੰਗ ਤੇ ਸ਼ਬਦ ਦੱਸਦੇ, ਟੂ ਆਵਰਸ ਕਰਾਉਂਦੇ ਵਾ।
ਤੋ ਇਸ ਬੱਚੇ ਦੇ ਪੇਰੈਂਟਸ, ਮਾਤਾ ਪਿਤਾ, ਦਾਦਾ ਦਾਦਾ ਜੀ, ਪੂਰਾ ਪਰਿਵਾਰ, ਤੁਹਾਨੂੰ ਕੈਮਰਾ ਉਹ ਉਹ ਤਸਵੀਰਾਂ ਵਿਖਾ ਰਿਹਾ। ਆਓ ਗੱਲਬਾਤ ਕਰਦੇ ਹਾਂ ਇਹਨਾਂ ਦੇ ਪਿਤਾ ਜੀ ਨਾਲ। ਸਰ, ਭਲਵਾਨਾਂ ਦਾ ਪਰਿਵਾਰ, ਮੈਂ ਗੱਲ ਕੀਤੀ, ਕੋਈ ਕਬੱਡੀ ਖੇਡਦਾ, ਕੋਈ ਆਪਣੇ ਜ਼ੋਰ ਅਜ਼ਮਾਇਸ਼ ਕਰਦਾ, ਬੱਚਾ ਇੱਕ ਹੀ ਲੀਹ ਤੋਂ ਵੱਖਰਾ ਹਟ ਕੇ ਤੁਰਿਆ, ਪਰ ਸ਼ੌਂਕ ਬੜਾ ਪਿਆਰਾ ਜੋ ਅੱਜ ਕੱਲ੍ਹ ਸਾਰੇ ਬੱਚਿਆਂ 'ਚ ਹੈ। ਕੀ ਕਹਿਣਾ ਚਾਹੋਗੇ?
ਵਧੀਆ ਗੱਲ ਆ ਜੀ। ਇਹ ਸਿੰਗਿੰਗ ਵਾਲੀ ਸਾਈਡ 'ਤੇ ਚੱਲਿਆ, ਕੰਪੀਟੀਸ਼ਨ ਹੋਇਆ ਕੇ ਕੇ ਐਚ ਡੀ, ਉਹਦੇ ਵਿੱਚ ਇਹਨੇ ਪਾਰਟੀਸਪੇਟ ਕੀਤਾ। ਪਹਿਲਾਂ ਕੁਆਟਰ ਫਾਈਨਲ ਰਾਊਂਡ ਆ, ਫਿਰ ਸੈਮੀ ਫਾਈਨਲ ਰਾਊਂਡ ਜਿੱਤਿਆ ਇਹਨੇ, ਫਿਰ ਗ੍ਰੈਂਡ ਫਾਈਨਲ 'ਚ ਰਨਰ ਅਪ ਰਹਿ ਕੇ ਆਇਆ। ਬੜੀ ਖੁਸ਼ੀ ਹੋਈ ਸੀ ਜੀ। ਇਹਦੇ ਚਾਚਾ ਜੀ ਇੰਟਰਨੈਸ਼ਨਲ ਪਲੇਅਰ ਆ ਕਬੱਡੀ ਦੇ, ਉਹ ਵੀ ਚਾਹੁੰਦੇ ਆ ਕਿ ਕਬੱਡੀ ਪਲੇਅਰ ਬਣੇ। ਆਪਾਂ ਵੀ ਚਾਹੁੰਦੇ ਹਾਂ ਕਬੱਡੀ ਪਲੇਅਰ ਬਣੇ, ਨਾਲ ਦਾ ਸਿੰਗਿੰਗ ਕਰ ਰਿਹਾ, ਬਹੁਤ ਵਧੀਆ। ਆਪਾਂ ਪੂਰੀ ਫੁੱਲ ਸਪੋਰਟ ਕਰ ਰਹੇ ਹਾਂ ਇਹਦੀ ਸਿੰਗਿੰਗ ਵਿੱਚ।
ਜਦੋਂ ਕੰਪੀਟੀਸ਼ਨ ਹੋਇਆ, ਰਿਜ਼ਲਟ ਆਇਆ, ਸਟੇਜ ਤੋਂ ਇੱਕ ਨਾਂ ਜਦੋਂ ਅਨਾਉਂਸ ਹੋਇਆ, ਅੱਜ ਕੱਲ੍ਹ ਉਹ ਬੜੇ ਕਰਮਾਂ ਵਾ ਭਾਗਾਂ ਵਾਲੇ ਮਾਂ ਬਾਪ ਆ ਜਿਹਨੇ ਔਲਾਦ ਚੰਗੀ ਹੈ, ਜੋ ਦੌਰ ਚੱਲ ਰਿਹਾ, ਜੋ ਸਮਾਂ ਚੱਲ ਰਿਹਾ। ਜਦੋਂ ਫਿਰ ਨਾਂ ਅਨਾਉਂਸ ਹੋਇਆ ਤੁਹਾਡੇ ਪੁੱਤਰ ਦਾ, ਉਹ ਖੁਸ਼ੀ ਨੂੰ ਥੋੜ੍ਹਾ ਜ਼ਾਹਿਰ ਕਰੋ ਲਫ਼ਜ਼ਾਂ ਦੇ ਵਿੱਚ, ਕਿੱਦਾਂ ਦੀ ਖੁਸ਼ੀ ਹੈ? ਹਾਲਾਂਕਿ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਇੱਕ ਬਾਪ ਨੂੰ ਕਿੱਦਾਂ ਖੁਸ਼ੀ ਹੋਈ ਜਦੋਂ ਨਾਮ ਬੋਲਿਆ ਗਿਆ ਵਿਜੇਤਾ ਦੇ ਤੌਰ 'ਤੇ?
ਜਦੋਂ ਇਹਨਾਂ ਪਹਿਲੇ ਅ, ਪੰਜ ਫਾਈਨਲਿਸਟ ਜਿਹੜੇ ਸਟੇਜ ਦੇ ਉੱਪਰ ਬੁਲਾਏ, ਉਹਦੇ ਵਿੱਚ ਵੀ ਇਹਦਾ ਨਾਮ ਆਇਆ। ਫਿਰ ਜਦੋਂ ਅਨਾਉਂਸਮੈਂਟ ਕਰਨੀ ਫਸਟ, ਸੈਕਿੰਡ, ਥਰਡ ਦੀ, ਉਹ ਮੈਂ ਐਕਚੁਅਲੀ ਦੇਖ ਨਹੀਂ ਪਾਇਆ, ਮੈਂ ਆਪਣੇ ਫੋਨ 'ਤੇ ਬਿਜ਼ੀ ਹੋ ਗਿਆ ਸੀ। ਉਹ ਜਦੋਂ ਬਾਅਦ 'ਚ ਅਨਾਉਂਸਮੈਂਟ ਹੋਈ ਹਰਗੁਨਤਾਜ ਦੀ, ਫਿਰ ਮੈਨੂੰ ਉਸ ਟਾਈਮ ਬਹੁਤ ਖੁਸ਼ੀ ਹੋਈ।
ਜਦੋਂ ਬੱਚੇ ਨੇ ਫਸਟ ਟਾਈਮ ਦੱਸਿਆ ਕਿ ਪਾਪਾ, ਮੈਂ ਸਿੰਗਿੰਗ ਕਰਨੀ ਹੈ, ਤੁਹਾਡਾ ਕੀ ਰਿਐਕਸ਼ਨ ਸੀ? ਕੀ ਸੋਚਿਆ ਤੁਸੀਂ? ਕਿਉਂਕਿ ਸਟੱਡੀ ਦਾ ਖੇਤਰ ਤੁਸੀਂ ਨਾਲ ਨਾਲ ਵੇਖ ਰਹੇ ਹੋ, ਔਰ ਮੈਂ ਦੂਜੀ ਗੱਲ ਕੀਤੀ, ਭਲਵਾਨਾਂ ਦਾ ਪਰਿਵਾਰ ਹੈ, ਕਬੱਡੀ ਦੇ ਪਲੇਅਰ ਹੋਏ ਆ, ਕੀ ਫਿਰ ਸੋਚਿਆ ਕਿ ਇੱਕ ਲੀਹ ਤੋਂ ਹਟ ਕੇ ਚੱਲ ਰਿਹਾ, ਮੈਂ ਸਪੋਰਟ ਕਰਨੀ ਹੈ ਜਾਂ ਮੈਂ ਕੀ ਕਰਨਾ ਹੈ?
ਬਿਲਕੁਲ ਜੀ, ਇਹਦਾ ਜਿਸ ਚੀਜ਼ ਵੱਲ ਇਹਦਾ ਸਿੰਗਿੰਗ ਵੱਲ ਜੇ ਰੁਝਾਨ ਆ ਤਾਂ ਆਪਾਂ ਫੁੱਲ ਇਹਦੀ ਸਪੋਰਟ ਕਰਾਂਗੇ। ਇਸ ਚੀਜ਼ ਨੂੰ ਇਹਨੂੰ ਇਸ ਚੀਜ਼ ਤੋਂ ਕੋਈ ਮਨਾਹੀ ਨਹੀਂ ਇਹਨੂੰ। ਬੱਚੇ ਦਾ ਜਿਸ ਵੀ ਚੀਜ਼ ਰੁਝਾਨ ਹੈ, ਉਹਦੀ ਫੁੱਲ ਸਪੋਰਟ ਕਰਨੀ ਚਾਹੀਦੀ।
ਤਾਂ ਲਓ ਜੀ, ਇਸ ਬੱਚੇ ਦੇ ਮਦਰ ਮਾਤਾ ਜੀ ਸਾਡੇ ਨਾਲ ਮੌਜੂਦ ਹੈ, ਕਿਉਂਕਿ ਬੱਚਾ ਜ਼ਿਆਦਾ ਦਿਲ ਦੀਆਂ ਗੱਲਾਂ ਇੱਕ ਮਾਂ ਨਾਲ ਸਾਂਝੀਆਂ ਕਰਦਾ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ, ਕੀ ਕਰਦੇ ਹੋ?
ਅ, ਸਤਿ ਸ਼੍ਰੀ ਅਕਾਲ ਵੀਰ ਜੀ, ਅ, ਗੁਰਿੰਦਰਪਾਲ ਕੌਰ ਨਾਮ ਹੈ ਮੇਰਾ। ਮੈਂ ਇੰਗਲਿਸ਼ ਮਿਸਟਰਸ ਦੇ ਤੌਰ 'ਤੇ ਗਵਰਨਮੈਂਟ ਜੌਬ ਕਰ ਰਹੀ ਹਾਂ।
ਸਾਰਾ ਪਰਿਵਾਰ ਹੀ ਭਲਵਾਨਾਂ ਦਾ, ਸਾਰਾ ਪਰਿਵਾਰ ਹੀ ਸਟੱਡੀ ਨਾਲ ਰਿਲੇਟਡ ਹੈ, ਉਸ ਖੇਤਰ 'ਚ ਹੈ।
ਹਾਂਜੀ ਹਾਂਜੀ।
ਬੱਚੇ ਨੇ ਜਦੋਂ ਆ ਕੇ ਇਹ ਜ਼ਿਕਰ ਕੀਤਾ ਕਿ ਮੈਂ ਇੱਕ ਗਾਇਕ ਬਣਨਾ, ਤੇ ਫਿਰ ਤੁਸੀਂ ਕੀ ਅੱਗੇ ਰਿਐਕਸ਼ਨ ਕੀਤਾ ਉਹਦਾ?
ਅ, ਮੈਂ ਪਹਿਲਾਂ ਤਾਂ ਸੀਰੀਅਸਲੀ ਨਹੀਂ ਲਿਆ, ਓਨੈਸਟਲੀ ਸਪੀਕਿੰਗ, ਕਿ ਚਲੋ ਬੱਚੇ ਹੈ ਨਾ ਕਰਦੇ, ਪਰ ਜਦੋਂ ਮੇਰੀ ਪਰਫੋਰਮੈਂਸਿਸ ਦੇਖਣੀਆਂ ਸ਼ੁਰੂ ਕੀਤੀਆਂ ਇਹਦੀ, ਜਿਵੇਂ ਹੇਕ ਲਾਉਂਦਾ ਆ ਅਤੇ ਗਾਣੇ ਵੀ ਦੇਖੋ, ਟਿਪੀਕਲ ਫਿਲਹਾਲ ਪੰਜਾਬੀ ਫੋਕ ਸੌਂਗਸ ਗਾ ਰਿਹਾ, ਜਿਹੜੇ ਬੜੇ ਟਫ ਵਰਡਸ ਹੁੰਦੇ ਆ, ਪਰ ਇਹ ਬੜੀ ਕਲੀਅਰਲੀ ਬੋਲਦਾ, ਲਰਨ ਕਰਦਾ। ਫਿਰ ਮੈਨੂੰ ਕਿਤੇ ਕਿਤੇ ਇਹ ਅਹਿਸਾਸ ਹੋਣਾ ਸ਼ੁਰੂ ਹੋਇਆ ਕਿ ਨਹੀਂ, ਲਾਈਕ ਇਹ ਬਹੁਤ ਅੱਛਾ ਕਰ ਸਕਦਾ ਇਸ ਫੀਲਡ ਵਿੱਚ।
ਫਿਰ ਐਜ਼ ਅ ਮਦਰ ਫਾਦਰ ਆਪਾਂ ਦੇ ਬੱਚੇ ਦੇ ਨਾਲ ਹੀ ਆ, ਜੋ ਬੱਚਾ ਚਾਹੇਗਾ।
ਐਜ਼ ਏ ਮਦਰ ਕਿਸ ਤਰ੍ਹਾਂ ਦੀ ਸਪੋਰਟ ਕਰਦੇ ਹੋ ਸਿੰਗਿੰਗ ਵਾਸਤੇ ਜਾਂ ਇਸ ਦੀ ਕਬੱਡੀ ਵਾਸਤੇ ਜਾਂ ਖਾਸ ਕਰ ਸਟੱਡੀ ਵਾਸਤੇ, ਕਿ ਸਟੱਡੀ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਹੈ, ਉਸ ਤੋਂ ਬਾਅਦ ਬਾਕੀ ਸ਼ੌਂਕ ਨੇ, ਕੀ ਬਣਨਾ ਲਾਈਫ 'ਚ, ਕਿੱਦਾਂ ਤੁਹਾਡੇ ਵੱਲੋਂ ਸਹਿਯੋਗ ਰਹਿੰਦਾ ਹੈ?
ਹਾਂਜੀ, ਦੇਖੋ, ਸਟੱਡੀ ਤਾਂ ਮੇਰੇ ਲਈ ਜਿਹੜੀ ਆ ਫੋਰਮੋਸਟ ਆ। ਸਟੱਡੀਜ਼ ਵਾਸਤੇ ਮੈਂ ਉਸ ਉਹ ਸਾਰਾ ਡਿਪਾਰਟਮੈਂਟ ਮੇਰੇ ਕੋਲ ਹੀ ਇਹਦਾ, ਜੋ ਵੀ ਇਹਨੂੰ ਪੜ੍ਹਾਉਣਾ ਜਾਂ ਕਿਵੇਂ ਆ, ਉਹ ਮੈਂ ਕਰਾਉਂਦੀ ਹਾਂ ਐਂਡ ਪੂਰਾ ਸਪੋਰਟ ਕਰਦਾ ਹੈ, ਕੋਆਪਰੇਸ਼ਨ ਦਿੰਦਾ ਆ। ਕਾਫੀ ਬਰੇਨੀ ਸ਼ਾਰਪ ਸਟੂਡੈਂਟ ਆ, ਥੋੜ੍ਹਾ ਟਾਈਮ ਇਹਨੂੰ ਲਗਾਉਣਾ ਪੈਂਦਾ, ਜ਼ਿਆਦਾ ਨਹੀਂ। ਅਤੇ ਸਿੰਗਿੰਗ ਵਾਸਤੇ ਵੀ ਜੋ ਇਹਦੇ ਟੀਚਰਸ ਕਹਿ ਦਿੰਦੇ, ਇਹਦੇ ਇਹਦੇ ਪਾਪਾ ਮੇਰੇ ਤੱਕ ਕਨਵੇ ਕਰਦੇ। ਜਿਵੇਂ ਮੈਨੂੰ ਕਿਹਾ ਕਿ ਉਹਨਾਂ ਨੇ ਇਹਦੀ ਡਾਇਟ ਦਾ ਖਾਸ ਖਿਆਲ ਰੱਖਣਾ ਕਿ ਤੁਸੀਂ ਜਦੋਂ ਵੀ ਇਹਨੂੰ ਖਾਣਾ ਖਵਾਉਂਦੇ ਹੋ, ਉਹਨੂੰ ਲਾਈਕ ਬਾਹਰ ਦੀਆਂ ਚੀਜ਼ਾਂ ਇਹਦੀਆਂ ਬੰਦ ਕੀਤੀਆਂ ਹੋਈਆਂ, ਘਰ ਦੀ ਇਹਨੂੰ ਪਿਓਰ ਡਾਇਟ ਖਵਾਓ, ਕਿਉਂਕਿ ਇਹਦੇ ਟੀਚਰ ਨੇ ਕਿਹਾ ਸੀ ਕਿ ਸਿੰਗਰ ਅਤੇ ਭਲਵਾਨ ਸੇਮ ਡਾਇਟ ਮੰਗਦੇ ਆ। ਅਤੇ ਮੈਂ ਉਹ ਡਾਇਟ ਵੱਲ ਜਿਹੜਾ ਉਹ ਵੀ ਮੈਂ ਇਹਦਾ ਪੂਰਾ ਖਿਆਲ ਰੱਖਦੀ, ਸੁਬਾਹ ਮੋਰਨਿੰਗ ਤੋਂ ਲੈ ਕੇ ਰਾਤ ਤੱਕ ਪਿੱਛੇ ਪਿੱਛੇ ਰਹੀਦਾ, ਬੇਟਾ ਆਹ ਚੀਜ਼ ਖਾਓ, ਆਹ ਚੀਜ਼ ਜਿਹੜੀ ਆ ਤੁਹਾਡੇ ਲਈ ਚੰਗੀ ਹੈ ਜਾਂ ਕਿੱਦਾਂ ਹੈ, ਸੋ ਇੱਦਾਂ।
ਫੈਮਿਲੀ ਮੈਂਬਰਸ ਹੋਰ ਵੀ ਨੇ ਜੀ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ?
ਤੀਰਥ ਕੌਰ।
ਕੀ ਲੱਗਦੇ ਹੋ ਤੁਸੀਂ?
ਚਾਚੀ ਦਾਦੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿੰਦੀ ਹਾਂ ਵੀ ਚੱਲ ਇਹ ਹੋ ਗੀਤ ਲਾਈਨ 'ਚ ਲੱਗਾ ਵਾ ਅਤੇ ਵਧੀਆ ਬੋਲਦਾ। ਸਾਡੇ ਪਿੰਡ ਮੇਲਾ ਹੋਇਆ ਸੀ ਅਤੇ ਮੇਲੇ ਵਿੱਚ ਇਹਨੇ ਬਹੁਤ ਵਧੀਆ ਕਵਿਸ਼ਰੀ ਬੋਲੀ ਅਤੇ ਸਾਰਿਆਂ ਨੇ ਇਹਨੂੰ ਇਹਦੀ ਬੜੀ ਸਿਫਤ ਕੀਤੀ। ਉਸ ਤੋਂ ਬਾਅਦ 'ਚ ਫਿਰ ਅਗਾਂਹ ਗਾਣੇ ਗਾਣੇ ਬੋਲਦਾ ਰਿਹਾ ਅਤੇ ਅਸੀਂ ਇਹਦੇ ਨਾਲ ਹਾਂ, ਸਪੋਰਟ ਕਰਾਂਗੇ।
ਲਓ ਜੀ, ਕੈਮਰਾ ਇੱਕ ਵਾਰ ਫਿਰ ਦਿਖਾਈਏ, ਕਿਤੇ ਨਾ ਕਿਤੇ ਕੇ ਐਸ ਮੱਖਣ ਵਰਗਾ ਲੱਗਦਾ ਹੈ, ਕਿਉਂਕਿ ਕੇ ਐਸ ਮੱਖਣ ਨੂੰ ਮੈਂ ਇੱਕ ਵਾਰੀ ਲਾਈਵ ਸੁਣ ਰਿਹਾ ਸੀ, ਉਹ ਕਹਿੰਦਾ ਮਾਂ ਮੇਰੇ ਨੇ ਮੈਨੂੰ ਮੱਖਣ ਖਵਾ ਖਵਾ ਕੇ ਵੱਡਾ ਕੀਤਾ ਤੇ ਇਸ ਕਰਕੇ ਮੈਂ ਮੱਖਣ ਵਾਂਗੂ ਚਮਕਦਾ ਵਾਂ, ਲਿਸ਼ਕਦਾ ਵਾਂ। ਇਹ ਵੀ ਕਿਤੇ ਨਾ ਕਿਤੇ ਕੇ ਐਸ ਮੱਖਣ ਵਰਗਾ ਲੱਗਦਾ। ਤੁਹਾਡੀ ਮੈਂ ਨੌਲੇਜ ਥੋੜ੍ਹੀ ਵਧਾ ਦਾਂ, ਗੁਰਦਾਸ ਮਾਨ ਵੀ ਭਲਵਾਨੀ ਕਰਦਾ ਰਿਹਾ, ਬਿੰਦ ਰਖੀਆ ਵੀ ਭਲਵਾਨੀ ਦੇ ਖੇਤਰ 'ਚੋਂ ਆਇਆ, ਕੇ ਐਸ ਮੱਖਣ ਕਬੱਡੀ ਦਾ ਪਲੇਅਰ ਰਿਹਾ। ਕਾਫੀ ਪੰਜਾਬੀ ਸਿੰਗਰ ਨੇ ਜਿਹੜੇ ਇਸ ਫੀਲਡ ਨਾਲ ਰਿਲੇਟਡ ਰਹੇ ਨੇ। ਤੁਹਾਨੂੰ ਕਿਹੜਾ ਸਿੰਗਰ ਚੰਗਾ ਲੱਗਦਾ, ਕਿਹਨੂੰ ਜ਼ਿਆਦਾ ਸੁਣਦੇ ਹੋ?
ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ ਉਹਦੇ ਸਭ ਦੇ ਫੇਵਰਟ ਨੇ। ਇੱਕ ਗੀਤ ਕੋਈ ਹੋਰ ਆਪਣੀ ਜੋ ਮਰਜ਼ੀ ਦਾ ਤੁਸੀਂ ਸੁਣਾਉਣਾ ਚਾਹੁੰਦੇ ਹੋ, ਜਿਹੜਾ ਉੱਥੇ ਬੋਲਿਆ, ਜਿਉਣਾ ਮੋੜ ਸੁਣਾ ਦਿਓ।
ਕਾਲੇ ਪਾਣੀਓਂ ਮੋੜ ਨੂੰ ਖੱਤ ਕਿਸ ਨੇ ਪਾਇਆ, ਬਦਲਾ ਲੈ ਲਈ ਜਿਉਣਿਆ ਜੇ ਮਾਂ ਦਾ ਜਾਇਆ ਹੈ, ਬਦਲਾ ਲੈ ਲਈ ਜਿਉਣਿਆ ਜੇ ਮਾਂ ਦਾ ਜਾਇਆ।
ਕਿਆ ਹੀ ਬਾਤ ਹੈ। ਲਓ ਜੀ, ਇਸ ਬੱਚੇ ਦੇ ਦਾਦਾ ਦਾਦੀ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਰਿਵਾਰ ਦੇ ਮੁਖੀਆਂ ਨੂੰ ਬਹੁਤ ਜ਼ਿਆਦਾ ਚਾਅ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਿਹਨਾਂ ਦੀ ਵੇਲ ਜਦੋਂ ਅੱਗੇ ਵੱਧਦੀ ਹੈ ਔਰ ਚੰਗਾ ਕੰਮ ਕਰਦੀ ਹੈ। ਬਾਰ-ਬਾਰ ਮੈਂ ਜ਼ਿਕਰ ਕਰਦਾ ਹੁਣ ਆਪਣੇ ਚੈਨਲ ਤੋਂ, ਉਹ ਯੁੱਗ ਚੱਲ ਰਿਹਾ ਕਿ ਜਿਨ੍ਹਾਂ ਦੇ ਬੱਚੇ ਚੰਗੇ ਨੇ ਉਹ ਸਮਝੋ ਸਭ ਤੋਂ ਦੁਨੀਆ ਦੇ ਅਮੀਰ ਇਨਸਾਨ ਨੇ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੁਰਿੰਦਰ ਸਿੰਘ ਹੈ। ਮੈਂ ਇਹਦੇ ਇਹਦੇ ਇਹਦੀ ਇਸ ਬੱਚੇ ਵਾਸਤੇ ਨਾ ਮਤਲਬ ਬੜੀ ਇਹਦੀ ਜ- ਜਿਹੜੇ ਖੇਤਰ 'ਚ ਜਾ ਰਿਹਾ ਨਾ ਇਸ ਤਰ੍ਹਾਂ, ਇਹ ਬਹੁਤ ਵਧੀਆ ਵਾ। ਪਹਿਲਾਂ ਮੈਂ ਇਹਨੂੰ ਕਬੱਡੀ ਪਲੇਅਰ ਬਣਾਉਣਾ ਚਾਹੁੰਦਾ ਸੀ, ਹਾਂਜੀ। ਹੁਣ ਮੈਂ ਇਹਦੀ ਇਹਦੇ ਇਹਦੇ ਵਿੱਚ ਜਦੋਂ ਮੇਰੇ ਬਾਅਦ ਜਦੋਂ ਸਟੇਜਾਂ 'ਤੇ ਬੋਲਦਾ, ਅਤੇ ਹੁਣ ਮੈਂ ਚਾਹੁੰਦਾ ਵੀ ਇਹ ਮਤਲਬ ਨਾ ਕਬੱਡੀ ਦੇ ਨਾਲ ਨਾਲ ਇਹ ਸਿੰਗਰ ਵੀ ਬਣੇ ਔਰ ਸਿੰਗਰ ਵਾਲੇ ਜਿਹੜਾ ਨਾ ਇਹ ਵਧੀਆ ਬਣੇ ਸਿੰਗਰ, ਇਸ ਤਰ੍ਹਾਂ ਜਿੰਨੀ ਇਹ ਸਪੋਰਟ ਮੰਗੇਗਾ ਉਨੀ ਮੈਂ ਕਰਾਂਗਾ ਇਸ ਤਰ੍ਹਾਂ।
ਤੁਹਾਡੇ ਬੱਚੇ ਦੇ ਗੀਤ ਅਸੀਂ ਸਾਰਿਆਂ ਨੂੰ ਸੁਣਾਵਾਂਗੇ, ਜਿੰਨੇ ਵੀ ਇਹਨੇ ਗੀਤ ਬੋਲੇ ਆ, ਕਿਉਂਕਿ ਗਾਇਕੀ ਵਿੱਚ ਵੀ ਚੰਗਾ ਮਾੜਾ ਸਭ ਖੇਤਰ ਹੁੰਦੇ ਨੇ। ਸਰਤਾਜ ਵਰਗੇ ਇਨਸਾਨ ਵੀ ਗਾ ਰਹੇ ਆ, ਗੁਰਦਾਸ ਮਾਨ ਵਰਗੇ ਵੀ ਗਾ ਰਹੇ ਆ, ਕੋਈ ਲੱਚਰ ਵੀ ਗਾ ਰਿਹਾ, ਪਰ ਜਿੰਨੇ ਵੀ ਬੱਚੇ ਨੇ ਗੀਤ ਗਾਏ ਆ ਉਹ ਸੱਭਿਆਚਾਰਕ, ਪਰਿਵਾਰਕ ਅਤੇ ਦੇਸ਼ ਭਗਤੀ ਨਾਲ ਰਿਲੇਟਡ ਨੇ। ਖਾਸ ਕਰਕੇ ਇਹ ਜਿਹੜੀ ਚੋਇਸ ਇਸ ਉਮਰ 'ਚ, ਨੌ ਸਾਲ ਦੀ ਉਮਰ ਦੇ ਵਿੱਚ, ਜਦੋਂ ਬੱਚੇ ਨੈੱਟ 'ਤੇ ਸਾਰਾ ਕੁਛ ਕਰਦੇ ਆ, ਇਸ ਉਮਰ 'ਚ ਇੰਨੀ ਵਧੀਆ ਸੋਚ, ਇਸ ਬਾਰੇ ਕੀ ਕਹੋ?
ਇਹ ਇਹ ਵੇਖੋ ਜੀ, ਇਹਨੂੰ ਇਹਨੂੰ ਇਹੀ ਸਿੱਖਿਆ ਦੇਈਦੀ ਆ ਵੀ ਲੱਚਰ ਗੀਤ ਨਹੀਂ ਆਪਾਂ ਗਾਉਣੇ, ਲੱਚਰ ਗੀਤ ਨਹੀਂ ਗਾਉਣੇ, ਵਧੀਆ ਗ ਜਿਹੜੇ ਗਾਣੇ ਤੂੰ ਉਹ ਉਹ ਨਾ ਉਹ ਚੋਇਸ ਕਰਿਆ ਕਰ ਅਤੇ ਉਹ ਉਹ ਗਾਇਆ ਕਰ। ਹਾਂਜੀ, ਇਸੇ ਕਰਕੇ ਵੇਖੋ ਆਹ ਜਿਹੜੇ ਨਾ ਫੋਕ ਸਿੰਗ ਜਿਹੜੇ ਆਪਣੇ ਸਿੰਗਰ ਜਿਹੜੇ ਉਹੀ ਮਤਲਬ ਇਹ ਗਾਉਂਦਾ ਵੀ ਤਰ੍ਹਾਂ ਜਿਉਣਾ ਮੋੜ ਹੋਇਆ, ਜੁਗਨੀ ਹੋਈ, ਫਿਰ ਮਤਲਬ ਇਸ ਤਰ੍ਹਾਂ ਭਗਤ ਸਿੰਘ ਦੇ, ਹਾਂਜੀ, ਵਧੀਆ ਦੇਸ਼ ਭਗਤੀ ਦੇ ਗੀਤ ਵੀ ਗਾਉਂਦਾ ਇਸ ਤਰ੍ਹਾਂ।
ਭਲਵਾਨਾਂ ਦਾ ਪਰਿਵਾਰ ਹੈ, ਭਲਵਾਨੀ ਕਰਦੇ, ਜ਼ੋਰ ਅਜ਼ਮਾਇਸ਼ ਕਰਦੇ, ਕਬੱਡੀ ਦੇ ਪਲੇਅਰ ਰਹੇ।
ਹਾਂਜੀ,
ਕੀ ਕਹਿਣਾ ਚਾਹੋਗੇ? ਇੱਕ ਨਵਾਂ ਆਰਟ, ਨਵੀਂ ਕਲਾ ਉਸ ਪਰਮਾਤਮਾ ਨੇ ਤੁਹਾਡੇ ਵਿਹੜੇ 'ਚ ਦਿੱਤੀ ਹੈ। ਹੁਣ ਦੋ ਖੇਤਰ ਤੁਹਾਡੇ ਬਣ ਗਏ, ਇੱਕ ਗਾਇਕੀ ਦਾ ਬਣ ਗਿਆ। ਕਿੰਨੀ ਕੁ ਸਪੋਰਟ ਦਾਦੇ ਵੱਲੋਂ ਰਹੇਗੀ?
ਪਹਿਲੀ ਪਹਿਲੋਂ ਤਾਂ ਮੈਂ ਇਹਦੇ ਇਹਦੇ ਵਾਸਤੇ ਨਾ ਕਬੱਡੀ ਵਾਸਤੇ ਇਹਦੇ ਵਾਸਤੇ ਮੈਂ ਮਤਲਬ ਇੰਨੀ ਇਹਦੀ ਸਪੋਰਟ ਕਰਦਾ, ਮੈਂ ਇਹਦੇ ਵਾਸਤੇ ਇੱਕ ਸਪੈਸ਼ਲ ਗਾਂ ਹੀ ਰੱਖੀ ਆ ਅਤੇ ਇਹਨੂੰ ਮੈਂ ਗਾਂ ਦਾ ਦੁੱਧ ਮੈਂ ਪਿਆਉਂਦਾ ਡੇਲੀ। ਜੇ ਜੇ ਨਾ ਪੀਵੇ ਫਿਰ ਮੈਂ ਡਰਾਉਣਾ ਵੀ ਜੇ ਤੂੰ ਬਈ ਤੂੰ ਜੇ ਦੁੱਧ ਨਹੀਂ ਪੀਏਗਾ ਤਾਂ ਤੂੰ ਮੇਰੇ ਜਿੱਡਾ ਨਹੀਂ ਹੋਊਗਾ, ਤੂੰ ਛੋਟਾ ਰਹਿ ਜਾਏਗਾ, ਤੇਰਾ ਦੁੱਧ ਪੀਆ ਕਰ। ਇਹ ਹਾਂਜੀ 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 ਫਿਰ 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 ਇਹਦਾ ਵੀ ਇਹਨੂੰ ਇਹਨੂੰ ਮਾਹੌਲ ਕਬੱਡੀ ਦਾ ਇੱਦਾਂ ਦਾ ਮਿਲਿਆ।
ਅੱਜ ਅੱਜ ਪੋਲ ਖੁੱਲ੍ਹ ਗਈ ਹੈ ਕਿ ਡਰਾਉਂਦੇ ਆ।
ਇਸ ਤਰ੍ਹਾਂ ਇਹਦਾ ਡੈਡੀ ਵੀ ਜਿਹੜਾ ਨਾ ਇਸ ਤਰ੍ਹਾਂ ਡੈਡੀ ਦਾ ਜਸਪ੍ਰੀਤ, ਇਹ ਵੀ ਨੈਸ਼ਨਲ ਇਸ ਤਰ੍ਹਾਂ ਨਾ ਕਬੱਡੀ ਦਾ ਖੇਡਿਆ। ਇੱਕ ਇਹਦਾ ਚਾਚਾ ਆਸਟ੍ਰੇਲੀਆ ਰਹਿੰਦਾ, ਚਾਚਾ ਇਹਦਾ ਮੇਰਾ ਭਤੀਜਾ, ਉਹ ਵੀ ਮਤਲਬ ਬਹੁਤ ਵਧੀਆ ਪਲੇਅਰ ਹੁੰਦਾ ਸੀਗਾ, ਅੱਜ ਕੱਲ੍ਹ ਆਸਟ੍ਰੇਲੀਆ ਵਾ। ਹੁਣ ਹੁਣ ਇਸ ਵੇਲੇ ਨਾ ਅਮਰਤ ਔਲਖ ਮਤਲਬ ਕਬੱਡੀ ਦਾ ਨੈਸ਼ਨਲ ਪਲੇਅਰ ਜਿਹੜਾ ਨਾ ਇੰਟਰਨੈਸ਼ਨਲ ਪਲੇਅਰ, ਉਹ ਅੱਜ ਕੱਲ੍ਹ America, Canada, New Zealand, Australia ਸਾਰੇ ਖੇਡਦਾ ਇਸ ਤਰ੍ਹਾਂ ਔਰ ਟੋਪ 'ਤੇ ਟੋਪ ਦਾ ਜਾਫੀ ਆ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸੰਸਕਾਰ ਨੇ ਪਰਿਵਾਰ ਦੇ ਚੰਗੀਆਂ ਜੋ ਆਦਤਾਂ, ਜੋ ਚੰਗੇ ਵਿਚਾਰ ਦਿੱਤੇ ਹੈ, ਨਹੀਂ ਤਾਂ ਯੁੱਗ ਦੇ ਵਿੱਚ ਮਾੜੇ ਬੱਚੇ ਬਹੁਤ ਜ਼ਿਆਦਾ ਸਾਹਮਣੇ ਆਉਂਦੇ ਆ, ਪਰ ਜੋ ਇਹਨਾਂ ਦੱਸਿਆ ਪਰਿਵਾਰ 'ਚ ਭਲਵਾਨ ਪੈਦਾ ਹੋਏ, ਕਬੱਡੀ ਦੇ ਪਲੇਅਰ ਪੈਦਾ ਹੋਏ, ਹੁਣ ਇੱਕ ਸਿੰਗਰ ਵੀ ਜਿਹਨੇ ਜਨਮ ਲਿਆ, ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਿੰਦੇ ਆ ਵੀ ਵਧੀਆ ਵਾ, ਪਾਪਾ ਇਹਦਾ ਟੀਚਰ ਲਾਈਨ 'ਚ ਪੈ ਗਿਆ, ਚਾਚਾ ਇਹਦਾ ਕਬੱਡੀ ਲਾਈਨ 'ਚ ਪੈ ਗਿਆ ਅਤੇ ਬੱਚਾ ਗਾੜੀ ਗਾਇਕੀ ਵਿੱਚ ਪੈ ਗਿਆ। ਸਾਰੇ ਮਾਹੌਲ ਜਿਹੜਾ ਵੀ ਆਪਣੇ ਪਰਿਵਾਰ ਵਿੱਚ ਹੁੰਦੇ ਜਾਂਦੇ ਆ।
ਬਾਕੀ ਦੇ ਸਾਰੇ ਆਪੋ ਆਪਣੀ ਫੀਲਡ 'ਚ ਬਿਜ਼ੀ ਹੁੰਦੇ ਆ, ਦਾਦੀ ਕਿਸੇ ਟਾਈਮ ਫਰੀ ਹੁੰਦੀ, ਦਾਦੀ ਨੂੰ ਕਹਿੰਦਾ ਨੇ ਮੇਰਾ ਸਾਥ ਦੇ ਨਾਲ ਸਿੰਗਿੰਗ 'ਚ, ਮੈਂ ਅੱਗੇ ਅੱਗੇ ਗਾਉਂਦਾ ਅਤੇ ਦਾਦੀ ਪਿੱਛੇ ਪਿੱਛੇ ਗਏ।
ਹਾਂਜੀ। ਨਹੀਂ, ਉਹ ਇਕੱਲਾ ਵੀ ਗਾਉ ਲੈਂਦਾ। ਉਸ ਤਰ੍ਹਾਂ ਕਈ ਵਾਰੀ ਉਹ ਆਖੇ ਨੈੱਟ ਤੋਂ ਕੱਢ ਕੱਢ ਕੇ ਕਹੇਗਾ ਫੋਨ ਦਿਓ, ਆਹ ਮੈਂ ਵੇਖਣਾ ਅਤੇ ਆਹ ਗਾਣਾ ਗਾਉਣਾ, ਫਿਰ ਸੁਣਦਾ ਵੀ ਆ, ਕਰਦਾ ਵੀ ਆ।
ਤਾਂ ਲਓ ਜੀ, ਉਹ ਉਸਤਾਦ ਅਤੇ ਉਹਨਾਂ ਦੇ ਇੱਕ ਫਰੈਂਡ ਸਰਕਲ ਤੋਂ ਸਾਡੇ ਵੀਰ ਸੋਨੂੰ ਸੇਖਵਾਂ ਵਾਲਾ ਬੜਾ ਵਧੀਆ ਸਿੰਗਰ ਹੈ, ਜਾਗਰਣ ਕਰਦਾ ਹੈ। ਸਰਦਾਰੀ ਲਾਲ ਜੀ ਇਹ ਬਟਾਲੇ ਤੋਂ, ਗੌਂਸਪੁਰੇ ਤੋਂ ਬਿਲੋਂਗ ਕਰਦੇ ਹੈ, ਬੜਾ ਵਧੀਆ ਕੀਬੋਰਡ ਪਲੇਅ ਕਰਦੇ ਆ, ਜਿਹੜੇ ਇਹਨੂੰ ਬੱਚੇ ਨੂੰ ਮਿਊਜ਼ਿਕ ਸਿਖਾ ਰਹੇ ਆ। ਕੀ ਕਹਿਣਾ ਚਾਹੁੰਦੇ ਹੋ ਬੱਚੇ ਬਾਰੇ ਸਭ ਤੋਂ ਪਹਿਲਾਂ?
ਸਰ, ਬੇਟਾ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਬਹੁਤ ਲਾਇਕ ਹੈ ਬੇਟਾ ਔਰ ਆਪਣੀ ਸਟੱਡੀ ਦਾ ਵੀ ਪੂਰਾ ਖਿਆਲ ਰੱਖਦਾ ਵਾ ਅਤੇ ਜੋ ਆਪਾਂ ਵੀ ਇਹਨੂੰ ਕਰਾਉਂਦੇ ਹਾਂ ਔਰ ਉਹ ਵੀ ਪੂਰੇ ਧਿਆਨ ਨਾਲ ਕਰਦਾ ਵਾ।
ਸਰਦਾਰ ਜੀ, ਬੱਚੇ ਨੂੰ ਤਰਾਸ਼ਣਾ, ਇੱਕ ਕੱਚੀ ਮਿੱਟੀ ਨੂੰ ਤਰਾਸ਼ਣਾ, ਉਹਨੂੰ ਬਣਾਉਣਾ ਬੜੀ ਔਖੀ ਗੱਲ ਹੁੰਦੀ ਹੈ।
ਜੀ
ਹਾਲਾਂਕਿ ਕੋਈ ਸਿਆਣਾ ਹੋਵੇ, ਉਹਨੂੰ ਸਮਝਾਉਣਾ ਬੜਾ, ਬੱਚੇ ਨੂੰ ਗਾਈਡ ਕਰਨ ਲੱਗਾ ਕਿੰਨਾ ਕੁ ਤੁਹਾਨੂੰ ਫਿਰ ਟਾਈਮ ਲੱਗਦਾ, ਕਿੰਨਾ ਕੁ ਤੁਸੀਂ ਫਿਰ ਮਿਹਨਤ ਕਰਦੇ ਹੋ?
ਸਰ, ਆਪ ਸਭ ਨੂੰ ਪਤਾ ਹੀ ਹੈ ਕਿ ਬੱਚਿਆਂ ਨੂੰ ਤਾਂ ਸਿਖਾਉਣ ਲੱਗਿਆਂ ਟਾਈਮ ਲੱਗਦਾ ਹੀ ਹੈ, ਪਰ ਇਹ ਬੱਚਾ ਇਹਨੂੰ ਜਦੋਂ ਵੀ ਇਹਦੀ ਮੰਮਾ ਨੇ ਵੀ ਕਿਹਾ ਸੀ ਸਾਨੂੰ ਕਿ ਇਹ ਜਲਦੀ ਫੋਲੋ ਕਰ ਲੈਂਦਾ ਪੜ੍ਹਾਈ ਦੇ ਖੇਤਰ ਵਿੱਚ ਵੀ, ਔਰ ਜੋ ਮੈਂ ਵੀ ਸਿਖਾਉਂਦਾ ਵਾਂ ਜਾਂ ਇਹਨੂੰ ਕੋਈ ਸਮਝਾਉਂਦੇ ਆ, ਹੋਰ ਵੀ ਮਿਊਜ਼ਿਕ ਟੀਚਰ ਆਉਂਦੇ ਆ, ਜਿਸ ਤਰ੍ਹਾਂ ਬੀਟ ਵਾਲੇ, ਢੋਲਕ ਵਾਲੇ, ਤਬਲੇ ਵਾਲੇ ਵੀ ਨਾਲ ਬੁਲਾਉਂਦੇ ਆ, ਅਤੇ ਉਦੋਂ ਵੀ ਇਹ ਜਲਦੀ ਫੋਲੋ ਕਰ ਲੈਂਦਾ।
ਫਿਰ ਮਾਂ ਬਾਪ ਦਾ ਤਾਂ ਸੀਨਾ ਚੌੜਾ ਹੋਇਆ ਹੀ ਹੈ, ਪਰ ਇੱਕ ਉਸਤਾਦ ਦਾ ਜਦੋਂ ਸ਼ਾਗਿਰਦ ਕਿਸੇ ਮੈਦਾਨ 'ਚ ਜਿੱਤ ਕੇ ਆਉਂਦਾ ਹੈ, ਕੁਸ਼ਤੀ 'ਚੋਂ ਜਿੱਤ ਕੇ ਆਉਂਦਾ, ਫਿਰ ਉਸਤਾਦ ਨੂੰ ਵੀ ਬੜਾ ਫਖਰ ਹੁੰਦਾ।
ਹਾਂਜੀ। ਜੀ ਜੀ
ਫਿਰ ਜਦੋਂ ਤੁਹਾਨੂੰ ਮੈਸੇਜ ਮਿਲਿਆ ਕਿ ਬੱਚਾ ਜਿੱਤਿਆ, ਫਿਰ ਤੁਸੀਂ ਕਿੱਦਾਂ ਦੀ ਖੁਸ਼ੀ ਮਨਾਈ?
ਹਾਂਜੀ, ਸਾਨੂੰ ਸਰ ਬਹੁਤ ਖੁਸ਼ੀ ਹੋਈ। ਮੈਂ ਉੱਥੇ ਹੀ ਸੀ, ਨਾਲ ਸੀ। ਹੋਰ ਵੀ ਕਾਫੀ ਮਿਊਜ਼ਿਕ ਟੀਚਰ ਜਿਹੜੇ ਸੀ ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਹੋਏ ਸੀ ਔਰ ਅਸੀਂ ਵੀ ਲੈ ਕੇ ਗਏ ਸੀ, ਅਤੇ ਹਰ ਕਿਸੇ ਨੂੰ ਹੁੰਦਾ ਹੀ ਹੈ ਕਿ ਚਲੋ ਸਾਡਾ ਬੇਟਾ ਜਿਹੜਾ ਕੋਈ ਨਾ ਕੋਈ ਪ੍ਰਾਈਜ਼ ਲਵੇ। ਹਾਂਜੀ। ਅਤੇ।
ਤਾਂ ਸੋਨੂ ਸੇਖਵਾਂ ਵਾਲਾ ਧਾਰਮਿਕ ਸਿੰਗਰ ਹੈ, ਜਾਗਰਣ ਕਰਦਾ, ਮੇਰਾ ਵੀਰ ਪਿੰਡ ਸੇਖਵਾਂ ਤੋਂ ਬਿਲੋਂਗ ਕਰਦਾ। ਸੋਨੂ ਜੀ, ਕੀ ਬੱਚੇ ਵਾਸਤੇ ਤੁਸੀਂ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦਾ ਹਾਂ ਕਿ ਹਰਗੁਣ ਤਾਜ ਬਾਰੇ ਵੀ ਛੋਟੀ ਉਮਰ ਆ ਔਰ ਛੋਟੀ ਉਮਰੇ ਬੱਚੇ ਨੇ ਬਹੁਤ ਮਿਹਨਤ ਕੀਤੀ ਆ ਅਤੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਹੋਵੇ ਤਾਂ ਫਿਰ ਇਹ ਜਿਹੜੇ ਪ੍ਰਾਈਜ਼ ਮਿਲਦੇ ਆ, ਅਤੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਆ, ਬੱਚਾ ਮਿਹਨਤ ਕਰ ਰਿਹਾ ਔਰ ਥੋੜ੍ਹੇ ਸਮੇਂ ਦੇ ਵਿੱਚ ਇਹਨਾਂ ਦੇ ਗੁਰੂ ਜੀ ਨੇ ਇਹਨਾਂ ਨੂੰ ਬਹੁਤ ਮਿਹਨਤ ਬੱਚੇ ਨੂੰ ਕਰਾਈ ਔਰ ਥੋੜ੍ਹੇ ਸਮੇਂ ਦੇ ਵਿੱਚ ਮਿਊਜ਼ਿਕ ਨੂੰ ਫੋਲੋ ਕਰਕੇ ਅਤੇ ਬੱਚਾ ਜਿਹੜਾ ਐਡਾ ਵੱਡਾ ਪ੍ਰਾਈਜ਼, ਐਡੇ ਵੱਡੇ ਮੁਕਾਮ ਦਾ ਪ੍ਰਾਈਜ਼ ਜਿਹੜਾ ਹਾਸਲ ਕੀਤਾ ਬੱਚੇ ਨੇ।
ਤੁਸੀਂ ਥੋੜ੍ਹੀ ਬਹੁਤੀ ਬਰੀਕੀ ਦੱਸ ਦਿਓ ਕਿ ਤੁਸੀਂ ਸਟੇਜਾਂ ਕੀਤੀਆਂ ਹੈ, ਉਸਤਾਦ ਨੇ ਤੇ ਕਮਰੇ 'ਚ ਸਿਖਾਉਣਾ ਹੁੰਦਾ, ਤੁਸੀਂ ਸਟੇਜਾਂ ਤਜਰਬਾ ਸ਼ੇਅਰ ਕਰਦੇ ਹੋ ਕਦੀ ਕਦੀ ਬੈਠਿਆਂ ਦੇ ਨਾਲ ਵੀ ਸਟੇਜ 'ਤੇ ਇੱਦਾਂ ਨਹੀਂ ਇੱਦਾਂ ਕਰਨਾ ਚਾਹੀਦਾ?
ਹਾਂਜੀ। ਹਾਂਜੀ, ਮੈਂ ਵੀ ਜਦੋਂ ਸਕੂਲੇ ਆਉਂਦਾ ਵਾਂ, ਜਦੋਂ ਇਹ ਮਿਊਜ਼ਿਕ ਟੀਚਰ ਇਹਨਾਂ ਨੂੰ ਸਿਖਾਉਣ ਡੇ ਹੁੰਦੇ ਆ ਅਤੇ ਕੁਛ ਚੀਜ਼ਾਂ ਮੈਂ ਵੀ ਫਿਰ ਦੱਸਦਾ ਵੀ ਉਸਤਾਦ ਜੀ, ਇਹਨੂੰ ਆਹ ਚੀਜ਼ ਇੱਦਾਂ ਨਹੀਂ ਇੱਦਾਂ ਕਰਵਾਓ, ਇੱਦਾਂ ਨਹੀਂ ਇੱਦਾਂ ਕਰਵਾਓ। ਫਿਰ ਉਸੇ ਵੇਲੇ ਇਹ ਫੋਲੋ ਕਰਦਾ ਉਹ ਚੀਜ਼ ਨੂੰ, ਵਧੀਆ ਤਰੀਕੇ ਦੇ ਨਾਲ ਕਰਦਾ ਆ। ਬਾਕੀ ਗੱਲ ਅੱਗੇ ਵੀ ਮੈਂ ਇਹੋ ਹੀ ਸਾਰਿਆਂ ਨੂੰ ਇਹੋ ਹੀ ਬੇਨਤੀ ਕਰੂੰਗਾ, ਜਿੰਨੇ ਵੀ ਮਾਂ ਪਿਓ ਨੇ ਬੱਚਿਆਂ ਦੇ, ਆਪਣੇ ਬੱਚਿਆਂ ਨੂੰ ਵਧੀਆ ਤਰੀਕੇ ਦੇ ਨਾਲ ਵਧੀਆ ਕਾਰੋਬਾਰਾਂ 'ਤੇ ਲਾਓ, ਵਧੀਆ ਕੰਮਕਾਰ ਸਿਖਾਓ। ਜਿੱਦਾਂ ਹੁਣ ਇਹ ਬੱਚੇ ਨੇ ਡਿਸਾਈਡ ਕਰ ਲਿਆ ਕਿ ਮੈਂ ਗਾਇਕ ਬਣਨਾ ਵਾ, ਮੈਂ ਭਲਵਾਨ ਬਣਨਾ ਵਾ। ਕਈ ਵਾਰ ਬੱਚੇ ਡਿਸਾਈਡ ਨਹੀਂ ਕਰ ਪਾਉਂਦੇ ਵੀ ਆਪਾਂ ਕਰਨਾ ਕੀ ਆ। ਇਸ ਕਰਕੇ ਛੋਟੀ ਉਮਰ ਦੇ ਵਿੱਚ ਬੱਚੇ ਨੇ ਡਿਸਾਈਡ ਕੀਤਾ ਔਰ ਬਹੁਤ ਵੱਡਾ ਮੁਕਾਮ ਜਿਹੜਾ ਹਾਸਲ ਕੀਤਾ ਆ। ਕਿਸਮੇ ਕਿਤਨਾ ਹੈ ਦਮ, ਉਹਦੇ ਵਿੱਚੋਂ ਫਸਟ ਡਿਵੀਜ਼ਨ ਜਿਹੜੀ ਇਹਨੇ ਬੱਚੇ ਨੇ ਹਾਸਲ ਕੀਤੀ।
ਤੋ ਹਰਗੁਣ ਤਾਜ ਜਿਹੜਾ ਸਾਰੇ ਸਿਰ ਦਾ ਤਾਜ ਬਣਿਆ, ਸਾਰਿਆਂ ਸਿਰ ਦਾ ਤਾਜ ਬਣਿਆ। ਪਰਿਵਾਰ 'ਚ ਖੁਸ਼ੀਆਂ, ਉਸਤਾਦ ਖੁਸ਼ ਨੇ, ਚਾਹੁਣ ਵਾਲੇ ਖੁਸ਼ ਨੇ, ਬਰੀਕੀਆਂ ਸਿਖਾਈਆਂ ਜਾ ਰਹੀਆਂ, ਟੀਮ ਇੱਕ ਬਹੁਤ ਵੱਡੀ ਪਿੱਛੇ ਕੰਮ ਕਰ ਰਹੀ ਹੈ। ਅਸੀਂ ਵੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਇਹ ਬੱਚਾ ਚੜ੍ਹਦੀ ਕਲਾ 'ਚ ਰਹੇ, ਆਪਣੇ ਸੁਪਨੇ ਸਾਕਾਰ ਕਰੇ। ਸਿੱਧੂ ਮੂਸੇਵਾਲੇ ਦਾ ਫੈਨ ਹੈ, ਉਹਦੇ ਵਰਗਾ ਬਣ ਕੇ ਵਿਖਾਏ। ਵੇਖਦੇ ਰਹੋ ਚੈਨਲ ਦਾ R N news.